ਸਿਮਰਨ ਦੀਦੀ, ਉਹ ਦੇਖੋ ਨੇਲ ਪੇਂਟ ਕਿੰਨੀਆਂ ਸੋਹਣੀਆਂ ਨੇ।
ਹਾਂਜੀ। ਕਿੰਨੀਆਂ ਸੋਹਣੀਆਂ ਨੇ ਨਾ ਨੇਲ ਪੇਂਟਸ।
ਹਾਂ, ਬਹੁਤ ਸੋਹਣੀਆਂ ਨੇ।
ਪਰ ਆਪਾਂ ਤਾਂ ਇਹ ਲੈ ਵੀ ਨਹੀਂ ਸਕਦੇ।
ਬਹੁਤ ਮਹਿੰਗੀਆਂ ਹੋਣਗੀਆਂ ਨਾ।
ਸਹੀ ਕਿਹਾ, ਇੱਕ ਨੇਲ ਪੈਂਟ ਤਾਂ ਦੋ ਸੌ ਤਿੰਨ ਸੌ ਦੀ ਹੋਊਗੀ।
ਆਪਾਂ ਤਾਂ ਗਲੀ 'ਚ ਲੈਂਦੇ ਹਾਂ, ਉੱਥੇ ਬਹੁਤ ਸਸਤੀਆਂ ਮਿਲਦੀਆਂ ਨੇ।
ਹਾਂ, ਸਸਤੀਆਂ ਤਾਂ ਮਿਲਦੀਆਂ, ਪਰ ਉੱਥੇ ਤਾਂ ਸਿਰਫ ਪੰਜ ਸੱਤ ਕਲਰ ਹੁੰਦੇ ਆ ਤੇ ਇੱਥੇ ਕਲਰ ਦੇਖ ਕਿੰਨੇ ਆ ਨਾ, ਕਿੰਨੇ ਸੋਹਣੇ ਸੋਹਣੇ ਕਲਰ ਆ।
ਕਲਰ ਤਾਂ ਬਹੁਤ
ਮੈਨੂੰ
ਪਰ ਆਪਾਂ ਲੈ ਨਹੀਂ ਨਾ ਸਕਦੇ।
ਹਾਂ, ਮੈਨੂੰ ਤਾਂ ਲੱਗਦਾ ਦੁਕਾਨ ਤੇ ਆਉਣ ਦਾ ਨਾ ਆਪਣਾ ਸੁਪਨਾ ਹੀ ਰਹਿ ਜਾਣਾ।
ਵੀਰੇ, ਉਹ ਦੋ ਕੁੜੀਆਂ ਨਾ ਬਾਹਰ ਗੱਲਾਂ ਕਰੀ ਜਾਂਦੀਆਂ ਨੇ, ਦੇਖਿਓ ਕੋਈ ਚੀਜ਼ ਚੱਕ ਨਾ ਲੈਣ।
ਕੋਈ ਨਹੀਂ, ਮੈਂ ਦੇਖਦਾ।
ਚੱਲ ਛੱਡ, ਆਪਾਂ ਨੂੰ ਤਾਂ ਗਲੀ ਵਾਲੀਆਂ ਹੀ ਠੀਕ ਆ।
ਕੀ ਹੋਇਆ ਬੇਟੇ?
ਕੁਛ ਨੀ ਵੀਰੇ, ਅਸੀਂ ਕੁਛ ਨੀ ਛੇੜਿਆ।
ਆਜੋ ਅੰਦਰ ਆਜੋ।
ਨਹੀਂ ਨਹੀਂ ਵੀਰੇ।
ਮੈਂ ਕੁਝ ਕਿਹਾ ਨਹੀਂ ਤੁਹਾਨੂੰ, ਆਜੋ ਅੰਦਰ ਆਜੋ। ਆਜੋ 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 ਆਜੋ। ਕੀ ਗੱਲ ਹੋ ਗਈ ਬੱਚਿਓ?
ਕੁਛ ਨਹੀਂ ਵੀਰੇ, ਕੁਛ ਨਹੀਂ ਹੋਇਆ।
ਆਜੋ ਆਜੋ, ਡਰੋ ਨਾ। ਲੈ ਸਾਹ ਹੀ ਸੁੱਕ ਗਏ, ਮੈਂ ਤੁਹਾਨੂੰ ਬੁਲਾਇਆ ਹੀ ਆ, ਮੈਂ ਕੁਝ ਕਿਹਾ ਥੋੜੀ ਆ। ਬਾਵੇ, ਪਾਣੀ ਪਿਲਾਓ।
ਹਾਂਜੀ ਵੀਰੇ।
ਲਓ ਪਾਣੀ ਪੀਓ। ਆਜਾ ਆਜਾ ਆਜਾ, ਅੰਦਰ ਆਜਾ। ਡਰ ਕਿਉਂ ਗਏ? ਮੈਂ ਤੁਹਾਨੂੰ ਕੁਝ ਕਿਹਾ?
ਨਹੀਂ ਵੀਰੇ।
ਫੇਰ ਤੁਸੀਂ ਇੰਨੇ ਸਿਆਣੇ ਬੱਚੇ ਹੋ, ਹੈਂ, ਬਾਹਰ ਕਿਉਂ ਖੜੇ ਸੀ, ਅੰਦਰ ਆ ਜਾਂਦੇ।
ਨਹੀਂ ਵੀਰੇ, ਅਸੀਂ ਤਾਂ ਜਾ ਰਹੇ ਸੀਗੇ ਘਰੇ।
ਠੀਕ ਹੈ, ਕਿੱਥੇ ਕੁ ਰਹਿੰਦੇ ਹੋ?
ਆਹ ਦੋ ਗਲੀਆਂ ਛੱਡ ਕੇ ਘਰ ਆ ਸਾਡਾ।
ਫੇਰ ਅਸੀਂ ਤੁਹਾਡੇ ਵੱਡੇ ਭਰਾਵਾਂ ਵਰਗੇ ਆ ਨਾ।
ਹਾਂਜੀ।
ਡਰਨ ਵਾਲੀ ਕਿਹੜੀ ਗੱਲ ਹੈ? ਸੱਚੀ ਸੱਚੀ ਦੱਸੋ, ਕੀ ਦੇਖਦੇ ਪਏ ਸੀ?
ਵੀਰੇ, ਉਹ ਨਾ ਮੇਰੀ ਭੈਣ ਨੂੰ ਨਾ ਨੇਲ ਪੇਂਟ ਸੋਹਣੀਆਂ ਲੱਗੀਆਂ।
ਸੋਹਣੀਆਂ ਲੱਗੀਆਂ? ਤੇ ਫਿਰ ਲੈਂਦੇ ਕਿਉਂ ਨਹੀਂ?
ਹਾਂਜੀ। ਵੀਰੇ, ਇਹ ਤਾਂ ਮਹਿੰਗੀਆਂ ਹੀ ਬਹੁਤ ਹੋਣਗੀਆਂ, ਦੋ ਸੌ ਤਿੰਨ ਸੌ ਦੀ ਹੋਊਗੀ ਇੱਕ ਨੇਲ ਪੇਂਟ।
ਤੁਸੀਂ ਕਦੇ ਨੇਲ ਪੈਂਟ ਲਾਈ ਨਹੀਂ ਪਹਿਲਾਂ?
ਵੀਰੇ, ਅਸੀਂ ਲਗਾਉਂਦੇ ਤਾਂ ਹੈਗੇ ਹਾਂ, ਪਰ ਗਲੀ 'ਚ ਭਾਈ ਆਉਂਦਾ ਵਾ ਨਾ, ਉਹਦੇ ਕੋਲ ਪੰਜਾਹ ਰੁਪਏ ਦੀ ਮਿਲ ਜਾਂਦੀ ਆ, ਤਾਂ ਅਸੀਂ ਉਹਦੇ ਤੋਂ ਹੀ ਲੈਂਦੇ ਹੁੰਦੇ ਹਾਂ।
ਅੱਛਾ,
ਇੱਦਾਂ ਦੀ ਦੁਕਾਨ 'ਤੇ ਤਾਂ ਅਸੀਂ ਕਦੇ ਆਏ ਵੀ ਨਹੀਂ ਗੇ।
ਨੇਲ ਪੈਂਟ ਲੈ ਕੇ ਆ।
ਨਹੀਂ ਵੀਰੇ, ਅਸੀਂ ਲੈਣੀ ਨਹੀਂ ਹੈਗੀ।
ਮੈਂ ਤੁਹਾਨੂੰ ਕਿਹਾ ਤੁਸੀਂ ਲੈ ਕੇ ਜਾਓ।
ਵੀਰੇ, ਸਾਡੇ ਕੋਲ ਸੱਚੀ ਪੈਸੇ ਨਹੀਂ ਹੈਗੇ, ਤੁਸੀਂ ਕਿਉਂ ਦਿਖਾ ਰਹੇ ਹੋ, ਰਹਿਣ ਦਿਓ।
ਮੇਰੀ ਗੱਲ ਸੁਣੋ, ਤੁਹਾਡਾ ਨਾਮ ਕੀ ਹੈ?
ਸਿਮਰਨ ਵੀਰੇ।
ਤੁਹਾਡਾ ਕੀ ਨਾਮ ਹੈ?
ਪ੍ਰੀਤ ਵੀਰੇ।
ਹਾਂ, ਮੇਰੀ ਗੱਲ ਸੁਣੋ ਸਿਮਰਨ, ਪ੍ਰੀਤ, ਕਦੇ ਵੀ ਡਰੀਦਾ ਨਹੀਂ ਹੁੰਦਾ ਕੋਈ ਵੀ ਕੰਮ ਕਰਨ ਨੂੰ। ਇੱਦਾਂ ਨਾ ਸੋਚੋ ਜਿਹੜਾ ਕੰਮ ਤੁਸੀਂ ਕਰ ਨਹੀਂ ਰਹੇ ਕਰ ਵੀ ਨਹੀਂ ਸਕਦੇ, ਹਨਾ? ਆਹ ਦੇਖੋ, ਮੈਨੂੰ ਇਹ ਦੱਸੋ, ਅਹ ਤੈਨੂੰ ਕਿਹੜਾ ਕਲਰ ਪਸੰਦ ਹੈ?
ਆਹ ਵਾਲਾ ਪਸੰਦ ਹੈ।
ਆਹ ਵਾਲਾ? ਪੱਕਾ?
ਹਾਂਜੀ।
ਲੈ ਆਹ ਵਾਲਾ ਕਲਰ ਪਸੰਦ। ਤੈਨੂੰ ਕਿਹੜਾ ਪਸੰਦ ਹੈ?
ਪ੍ਰੀਤ, ਆਪਣੇ ਕੋਲ ਪੈਸੇ ਨਹੀਂ ਹੈਗੇ।
ਉਹ ਬੇਟੇ, ਮੈਂ ਜੋ ਪੁੱਛ ਰਿਹਾ ਉਹ ਦੱਸੋ, ਕਿਹੜਾ ਕਲਰ ਪਸੰਦ ਹੈ?
ਵੀਰੇ, ਆਹ ਕਲਰ ਸੋਹਣਾ ਵਾ।
ਸੋਹਣਾ ਲੱਗਦਾ?
ਹਾਂਜੀ।
ਜਾ ਰੱਖ, ਬਹੁਤ ਆ।
ਹਾਂਜੀ।
ਅੱਛਾ, ਜੇ ਤੁਸੀਂ ਗਲੀ ਚੋਂ ਲੈਂਦੇ ਆ ਦੋਨੇ ਚੀਜ਼ਾਂ ਤਾਂ ਕਿੰਨੇ ਦੀਆਂ ਆਉਂਦੀਆਂ?
ਸੌ ਰੁਪਏ ਦੀਆਂ ਵੀਰੇ।
ਪੰਜਾਹ ਰੁਪਏ ਦੀ ਇੱਕ ਤੇ ਸੌ ਰੁਪਏ ਦੀਆਂ ਦੋ।
ਹਾਂਜੀ ਹਾਂਜੀ।
ਤੁਸੀਂ ਇਦਾਂ ਸੋਚੋ ਕਿ ਗਲੀ ਚੋਂ ਹੀ ਲਈਆਂ ਨੇ।
ਵੀਰੇ, ਕਿੱਥੇ ਗਲੀ 'ਚ ਲਈਆਂ, ਇਹ ਤਾਂ ਦੁਕਾਨ ਤੋਂ ਲਿੱਤੀਆਂ ਵਾ।
ਅੱਛਾ, ਤੁਹਾਨੂੰ ਕੀ ਲੱਗਦਾ ਇੱਥੇ ਕਿੰਨੇ ਦੀਆਂ ਹੋਣਗੀਆਂ?
ਵੀਰੇ, ਬ੍ਰੈਂਡ ਦੀ ਚੀਜ਼ ਆ, ਸਸਤੀ ਥੋੜ੍ਹਾ ਹੋਊਗੀ, ਦੋ ਸੌ ਤਿੰਨ ਸੌ ਦੀ ਤਾਂ ਹੋਊਗੀ।
ਜੇ ਮੈਂ ਕਹਾਂ ਇਹ ਪੰਜਾਹ ਰੁਪਏ ਦੀ ਇੱਕ ਹੈ ਤੇ ਸੌ ਰੁਪਏ ਦੀਆਂ ਦੋ ਆ, ਮੇਰੇ ਤੇ ਯਕੀਨ ਕਰ ਲੋਗੇ?
ਵੀਰੇ, ਇੱਦਾਂ ਕਿੱਦਾਂ ਹੋ ਸਕਦਾ?
ਇਦਾਂ ਹੋ ਸਕਦਾ। ਆਪਾਂ ਨਾ ਹਮੇਸ਼ਾ ਇਹੀ ਸੋਚਦੇ ਹਾਂ ਵੱਡੀ ਦੁਕਾਨ ਹੈ, ਸਮਾਨ ਬਹੁਤ ਮਹਿੰਗਾ ਹੋਊਗਾ, ਹਨਾ? ਇਦਾਂ ਹੀ ਸੋਚਦੇ ਆ ਨਾ?
ਹਾਂਜੀ।
ਇਦਾਂ ਨਹੀਂ ਸੋਚੀਦਾ ਹੁੰਦਾ। ਅਸੀਂ ਵੀ ਤਾਂ ਨਾਰਮਲ ਪਰਸਨ ਆ। ਕੀ ਹੋਇਆ ਜੇ ਅਸੀਂ ਦੁਕਾਨ ਪਾ ਕੇ ਬਹਿ ਗਏ ਤੇ ਜ਼ਰੂਰੀ ਥੋੜ੍ਹੀ ਅਸੀਂ ਮਹਿੰਗਾ ਹੀ ਸਮਾਨ ਵੇਚਾਂਗੇ। ਅਸੀਂ ਵੀ ਉਹ ਨਾਰਮਲ ਚੀਜ਼ਾਂ, ਸਧਾਰਨ ਚੀਜ਼ਾਂ ਵੇਚ ਸਕਦੇ ਹਾਂ ਨਾ।
ਹਾਂਜੀ।
ਸੱਚੀ ਦੱਸਾਂ, ਸਹੁੰ ਲੱਗੇ ਪੰਜਾਹ ਪੰਜਾਹ ਰੁਪਏ ਦੀ ਹੋਈ ਆ। ਇਹ ਤੁਹਾਡੇ ਮਨ 'ਚ ਡਰ ਹੈ ਕਿ ਅਸੀਂ ਵੱਡੀ ਦੁਕਾਨ 'ਚ ਨਹੀਂ ਜਾਣਾ, ਵੱਡੀ ਦੁਕਾਨ 'ਚ ਲੋਕੀ ਲੁੱਟ ਲੈਂਦੇ ਆ, ਲੋਕੀ ਮਹਿੰਗਾ ਸਮਾਨ ਦਿੰਦੇ ਆ। ਇੱਦਾਂ ਦਾ ਕੁਛ ਨਹੀਂ ਹੁੰਦਾ। ਸਾਨੂੰ ਖੁਸ਼ੀ ਹੁੰਦੀ ਹੈ ਜਿਹੜੇ ਸਾਡੇ ਭੈਣ ਭਰਾ ਆਉਂਦੇ ਆ ਨਾ ਸਾਡੇ ਕੋਲੇ, ਜਿੰਨੇ ਪੈਸੇ ਓਨੇ 'ਚ ਚੀਜ਼ ਦੇ ਕੇ ਭੇਜੀਦਾ। ਇਹ ਕੋਈ ਮਾੜੀ ਚੀਜ਼ ਤਾਂ ਨਹੀਂ ਹੈਗੀ, ਬ੍ਰਾਂਡਡ ਹੈ ਨਾ, ਤਾਂ ਵੀ ਪੰਜਾਹ ਰੁਪਏ ਦੀ ਆ।
ਨਹੀਂ ਵੀਰੇ। ਹਾਂਜੀ। ਵੀਰੇ
ਨਾਲੇ ਗਲੀ 'ਚ ਚੀਜ਼ ਲੈਂਦੇ ਹੋ, ਕਿੰਨੇ ਕੁ ਰੰਗ ਦਿਖਦੇ ਆ ਉੱਥੇ?
ਵੀਰੇ, ਉੱਥੇ ਤਾਂ ਪੰਜ ਸੱਤ ਕਲਰ ਮਸਾਂ ਹੀ ਹੁੰਦੇ ਆ।
ਇੱਥੇ ਸੌ ਤੋਂ ਵੱਧ ਕਲਰ ਹੈ।
ਹਾਂਜੀ।
ਪੰਜਾਹ ਰੁਪਏ ਦੀ। ਨਾਲੇ ਗਲੀ ਦੇ ਵਿੱਚ ਜੇ ਕੋਈ ਚੀਜ਼ ਖਰਾਬ ਨਿਕਲ ਆਵੇ, ਚਲੋ ਉਹ ਵੀ ਵਿਚਾਰੇ ਮਿਹਨਤ ਕਰਦੇ ਨੇ, ਹੈ ਨਾ, ਡੋਰ ਟੂ ਡੋਰ ਜਾਂਦੇ ਨੇ, ਉਹਨਾਂ ਤੋਂ ਵੀ ਲਓ, ਪਰ ਇਹ ਕਦੇ ਦਿਮਾਗ 'ਚ ਨਹੀਂ ਲਿਆਉਣਾ ਕਿ ਇੱਥੋਂ ਚੀਜ਼ ਮਹਿੰਗੀ ਮਿਲਦੀ ਆ। ਸਾਡੇ ਕੋਲੇ ਮਹਿੰਗੀ ਵਾਲੀ ਵੀ ਹੈਗੀ ਆ, ਦੋ ਸੌ ਵਾਲੀ, ਤਿੰਨ ਸੌ ਵਾਲੀ ਵੀ ਆਉਂਦੀ ਆ, ਪਰ ਜ਼ਰੂਰੀ ਥੋੜ੍ਹੀ ਆਪਾਂ ਉਹੀ ਲੈਣੀ ਆ। ਇਹਦੇ ਵਿੱਚ ਤਾਂ ਇੰਨੇ ਰੰਗ ਆਉਂਦਾ ਹੀ ਹੈ,
ਹਾਂਜੀ।
ਹੈ ਨਾ? ਤੁਹਾਡੇ ਦਿਮਾਗ 'ਚ ਇਹ ਨਾ ਆਵੇ ਕਿ ਚੀਜ਼ ਮਹਿੰਗੀ ਆ ਤੇ ਅਸੀਂ ਦੁਕਾਨ 'ਤੇ ਨਹੀਂ ਜਾਣਾ। ਤੁਸੀਂ ਦੁਕਾਨ 'ਤੇ ਆਇਆ ਕਰੋ, ਭਾਵੇਂ ਤੁਹਾਡੇ ਕੋਲ ਪੰਜ ਰੁਪਈਏ, ਭਾਵੇਂ ਤੁਹਾਡੇ ਕੋਲ ਪੰਜ ਸੌ ਰੁਪਈਆ।
ਠੀਕ ਹੈ ਵੀਰੇ।
ਠੀਕ ਹੈ? ਜੇ ਹੁਣ ਸੌ ਰੁਪਇਆ ਹੈਗਾ ਤਾਂ ਲੈ ਜਾਓ, ਨਹੀਂ ਹੈਗਾ ਤਾਂ ਕੋਈ ਗੱਲ ਨਹੀਂ।
ਵੀਰੇ, ਹੁਣ ਤਾਂ ਪੈਸੇ ਹੈ ਨਹੀਂ, ਪਰ ਤੁਸੀਂ ਨਾ ਇਹ ਸਾਈਡ 'ਤੇ ਰੱਖ ਦਿਓ, ਮੈਂ ਕੱਲ੍ਹ ਨੂੰ ਲੈ ਜੂੰਗੀ।
ਪੱਕਾ ਮੇਰੇ ਵੱਲੋਂ ਲੈ ਜਾਓ, ਕੋਈ ਨਹੀਂ, ਕੱਲ੍ਹ ਪੈਸੇ ਦੇ ਜਿਓ।
ਹਾਂਜੀ ਵੀਰੇ। ਨਹੀਂ ਵੀਰੇ, ਕੱਲ੍ਹ ਲੈ ਜਾਂਗੇ ਅਸੀਂ ਪੱਕਾ।
ਹੈਂ ਬਾਵੇ, ਕੁੜੀਆਂ ਪਹਿਲੀ ਵਾਰੀ ਆਈਆਂ ਨੇ, ਮੇਰਾ ਦਿਲ ਨਹੀਂ ਕਰਦਾ ਇਹਨਾਂ ਨੂੰ ਖਾਲੀ ਵਾਪਸ ਮੋੜਨ ਨੂੰ।
ਹਾਂਜੀ।
ਕੀ ਕਰਨਾ ਚਾਹੀਦਾ
ਵੀਰੇ, ਦੇ ਦੇਣੀਆਂ ਚਾਹੀਦੀਆਂ ਨੇ, ਭੈਣਾਂ ਨੇ ਆਪਣੀਆਂ ਛੋਟੀਆਂ।
ਹੈ? ਨਾਲੇ ਤੁਸੀਂ ਸਾਨੂੰ ਵੀਰਾ ਕਹਿ ਰਹੇ ਹੋ, ਹੈ ਨਾ? ਸਾਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਹੈ। ਤੁਸੀਂ ਕੱਲ੍ਹ ਸਾਨੂੰ ਸੌ ਰੁਪਇਆ ਦੇ ਦਿਓ,
ਠੀਕ ਹੈ ਵੀਰੇ।
ਠੀਕ ਹੈ?
ਠੀਕ ਹੈ।
ਸਾਡੀ ਦੁਕਾਨ 'ਤੇ ਕੋਈ ਵੀ ਆਉਂਦਾ ਨਾ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਕਿ ਉਹ ਖੁਸ਼ ਹੋ ਕੇ ਜਾਵੇ।
ਠੀਕ ਹੈ।
ਸਾਡੀ ਦੁਕਾਨ ਦਾ ਨਾਮ ਹੀ ਹੈਪੀ ਸਟੋਰ ਹੈ। ਹੈਂ?
ਜੀ। ਹਾਂਜੀ।
ਖੁਸ਼? ਘਬਰਾਉਣਾ ਨੀਗਾ, ਅਸੀਂ ਤੁਸੀਂ ਖਾ ਗਏ ਤੁਹਾਨੂੰ?
ਨਹੀਂ ਵੀਰੇ।
ਹੈਂ, ਵੀਰਾ ਕਹਿੰਦੇ ਹੋ ਨਾ, ਤੇ ਜੀ ਸੱਦ ਕੇ ਜਦੋਂ ਮਰਜ਼ੀ ਚਾਹ ਪਾਣੀ ਪੀਣ ਵੀ ਆ ਜਾਇਆ ਕਰੋ।
ਹਾਂਜੀ।
ਠੀਕ ਹੈ?
ਠੀਕ ਹੈ ਵੀਰੇ।
ਕੋਈ ਚੀਜ਼ ਨਹੀਂ ਵੀ ਲੈਣੀ ਨਾ, ਸਾਨੂੰ ਮਿਲਣ ਆ ਜਾਇਆ ਕਰੋ।
ਠੀਕ ਹੈ ਵੀਰੇ।
ਠੀਕ ਆ?
ਠੀਕ ਹੈ।
ਠੀਕ।
ਚਲੋ ਆ ਲੈ ਲਓ। ਹੁਣ ਲੜਨਾ ਨਹੀਂ, ਇੱਕ ਇੱਕ ਵੰਡਣੀ ਹੈ।
ਹਾਂਜੀ।
ਚਲੋ ਫਿਰ ਖੁਸ਼ੀ ਖੁਸ਼ੀ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ।
ਆ ਪਾਣੀ ਦੀ ਬੋਤਲ ਲੈਣੀ ਹੈ?
ਨਹੀਂ ਵੀਰੇ, ਬਸ ਰਹਿਣ ਦਿਓ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੱਬ ਅੱਗੇ ਕਿੰਨੇ ਨੰਬਰ ਬਣ ਜਾਣੇ ਅੱਜ ਤੋਂ।
ਭਾਜੀ ਇਹ ਤਾਂ ਗੱਲ ਹੈ।
ਐਕਚੁਅਲੀ ਲੋਕਾਂ ਦੇ ਮਨ 'ਚ ਪਤਾ ਕੀ ਆ, ਦੁਕਾਨ ਵੱਡੀ ਆ ਤੇ ਦਾਮ ਵੀ ਵੱਡਾ ਹੀ ਹੋਊਗਾ।
ਬਿਲਕੁਲ ਭਾਜੀ।
ਮੈਂ ਸੁਣ ਲਈ ਸੀ ਗੱਲ ਕੁੜੀਆਂ ਦੀ, ਪਤਾ ਕੀ ਕਹਿ ਰਹੀਆਂ ਸੀ ਕਿ ਐਡੀ ਵੱਡੀ ਦੁਕਾਨ ਆ, ਘੱਟੋ ਘੱਟ ਚੀਜ਼ ਦੋ ਤਿੰਨ ਸੌ ਰੁਪਏ ਦੀ ਤਾਂ ਸ਼ੁਰੂ ਹੁੰਦੀ ਹੋਣੀ ਆ। ਇਹ ਡਰ ਲੋਕਾਂ 'ਚੋਂ ਕੱਢਣਾ ਪੈਣਾ।
ਬਿਲਕੁਲ ਭਾਜੀ।
ਲੋਕ ਇੱਥੇ ਆਉਣਗੇ ਨਾ ਤਾਂ ਪਤਾ ਲੱਗੂਗਾ।
ਵੀਰੇ ਆਪਾਂ ਸੋਚਦੇ ਰਹਿੰਦੇ ਹਾਂ ਕਿ ਗਾਹਕ ਨਹੀਂ ਆਉਂਦੇ, ਕਈ ਗਾਹਕ ਤਾਂ ਇਸੇ ਕਰਕੇ ਨਹੀਂ ਆਉਂਦੇ।
ਹੂੰ ਪਰ ਇਹ ਮੈਸੇਜ ਦੇਣਾ ਚਾਹੀਦਾ ਕਿ ਜੇ ਤੁਹਾਡੇ ਮਨ 'ਚ ਕੋਈ ਵੀ ਸ਼ੱਕ ਹੈ ਤਾਂ ਦੁਕਾਨਦਾਰ ਕੋਲੇ ਪਹੁੰਚ ਕੇ ਤਾਂ ਲਓ, ਹੈ ਨਾ? ਕਿਉਂਕਿ ਲੋਕੀ ਔਨਲਾਈਨ ਔਡਰ ਕਰਨ ਲੱਗ ਗਏ, ਦਿਖਾਈ ਕੁਛ ਹੋਰ ਜਾਂਦਾ ਅਤੇ ਆਉਂਦਾ ਕੁਛ ਹੋਰ ਆ।
ਬਿਲਕੁਲ ਵੀਰੇ।
ਘੱਟੋ ਘੱਟ ਆਪਣੇ ਕੋਲੇ ਬੰਦਾ ਆਵੇ, ਜੇ ਕੋਈ ਲਾਂਭਾ ਹੋਵੇ ਵਾਪਸੀ ਤਾਂ ਕਰ ਲੈਂਦੇ ਨਾ ਆਪਾਂ। ਜੇ ਵਾਪਸੀ ਨਹੀਂ ਕਰਦੇ ਘੱਟੋ ਘੱਟ ਉਹਦਾ ਹੱਲ ਤਾਂ ਕਰਾ ਦਈਦਾ।
ਹਾਂਜੀ ਵੀਰੇ।
ਹੈਂ, ਕੰਪਨੀ ਦੀ ਗਰੰਟੀ ਵਾਰੰਟੀ ਤਾਂ ਆਉਂਦੀ ਹਰੇਕ ਚੀਜ਼ ਦੀ ਅੱਜ ਕੱਲ੍ਹ।
ਬਿਲਕੁਲ।
ਚਲੋ ਮੈਨੂੰ ਤਾਂ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ, ਭੈਣਾਂ ਆਈਆਂ ਸੀ, ਖੁਸ਼ ਹੋ ਕੇ ਗਈਆਂ। ਹੈਂ, ਤੈਨੂੰ ਕੀ ਲੱਗਦਾ ਦੁਬਾਰਾ ਆਉਣਗੀਆਂ?
ਸਹੀ ਗੱਲ ਆ ਵੀਰੇ। ਬਿਲਕੁਲ ਆਉਣਗੀਆਂ ਭਾਜੀ।
ਹੂੰ ਚੱਲ ਜੇ ਆਉਣਗੀਆਂ ਤਾਂ ਵੀ ਉਹਨਾਂ ਦੀ ਖੁਸ਼ੀ, ਨਹੀਂ ਆਉਣਗੀਆਂ ਤਾਂ ਵੀ ਉਹਨਾਂ ਦੀ ਖੁਸ਼ੀ।
ਨਹੀਂ ਵੀਰੇ, ਉਹਨਾਂ ਦੇ ਚਿਹਰੇ 'ਤੇ ਨਾ ਮੁਸਕਾਨ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਅੰਦਰੋਂ ਬਹੁਤ ਖੁਸ਼ ਸੀ।
ਤੇ ਫਿਰ ਆਉਣਗੀਆਂ?
ਬਿਲਕੁਲ ਆਉਣਗੀਆਂ ਵੀਰੇ।
ਚੱਲ ਠੀਕ ਹੈ, ਕੱਲ੍ਹ ਆਉਣਗੀਆਂ, ਨਾਲੇ ਹੱਸ ਕੇ ਦਿਖਾਉਣਗੀਆਂ, ਆਪਣਾ ਫਿਰ ਦਿਨ ਬਣ ਜਾਊਗਾ।
ਬਿਲਕੁਲ ਵੀਰੇ।
ਚਲੋ ਹਾਂ, ਸੁੱਟ ਦੇ ਡਸਟਬਿਨ 'ਚ। ਸ਼ੁਕਰ ਵਾਹਿਗੁਰੂ ਜੀ। ਬਿਨ੍ਹਾਂ ਵਜ੍ਹਾ ਤੋਂ ਕਿਸੇ ਨੂੰ ਖੁਸ਼ੀ ਦੇ ਕੇ ਤਾਂ ਦੇਖੋ, ਦਿਲ ਨੂੰ ਸਕੂਨ ਜਿਹਾ ਮਿਲਦਾ। ਕਿਸੇ ਦੀ ਉਮੀਦ 'ਤੇ ਖਰੇ ਉਤਰ ਕੇ ਤਾਂ ਦੇਖੋ, ਦਿਲ ਨੂੰ ਸਕੂਨ ਜਿਹਾ ਮਿਲਦਾ। ਕਦੇ ਕਿਸੇ ਨੂੰ ਛੋਟੀ ਜਿਹੀ ਮੁਸਕਰਾਹਟ ਦੇ ਕੇ ਦੇਖੋ, ਦਿਲ ਨੂੰ ਸਕੂਨ ਜਿਹਾ ਮਿਲਦਾ। ਮੈਂ ਤਾਂ ਆਪਣੀ ਕੋਸ਼ਿਸ਼ ਕਰਤੀ, ਤੁਸੀਂ ਵੀ ਕਰਕੇ ਦੇਖੋ, ਦਿਲ ਨੂੰ ਸਕੂਨ ਜਿਹਾ ਮਿਲਦਾ।